ਆਪਕੇ ਪਿਆਰ ਦੇ ਖੜਾ ਹੋ ਗਏ ਜੀ ਸਹੇ ਤੇਰਾ ਪਾਰ ਸਾਥ ਨੂੰ ਮੇਰੀ ਦਾ ਪੂਰਾ ਗੁਰਤੀ ਜੋ ਉਹ ਸੈਰ ਤੇ ਹੋ ਜੋ ਮਾ ਆ ਮਾ ਆ ਲੈ ਬਿਨਾ ਕਿਸਾ ਮਰਦਾ ਸੁਪਿਆ ਜੀ ਸੇਵਕ ਕੀ ਅਜ ਕਾਲ ਸੁਆ ਤੇਰਾ ਦਰਸਾ ਛਣ ਸੱਚਾ ਤੁਧ ਤਸਤ ਸ਼ਰਸ਼ਾ ਪਾਤਸ਼ਾਹੀ ਦੇਤੇ ਉਤੇ ਕੋ ਉਹ ਤੇਰਾ ਦੇਖੋ ਸਾਹਮਣੇ ਦੋ ਨਿਸ਼ਾਨ ਦੇਖੋ ਰੱਤਾਵਰ ਦੀ ਬੈਕਸਾਈਡ ਤੇ ਪਹਿਲੇ ਨਾਲ ਦੀ ਸਾਈਡ ਤੇ ਕਾਲੀ ਨੂੰ ਮਾਤਾ ਸਾਹਿਬ ਦੀ ਸੀਸ ਦਾ ਸਰਪਾਰ ਹੋਇਆ ਭਾਈ ਜੱਟ ਦਾ ਜਿਆਦਾ ਜਿਆਦਾ ਸੀਸ ਤੇ ਸੈਪ ਜਿਹੜਾ ਪੂਰਾ ਹੋ ਗਿਆ ਚੰਦੀ ਦੇ ਨਾਮ ਪੜਾਉਂਦਾ ਮੁਰਦਾ ਸਿਖਾ। ਹਨ ਦੇ ਸਤਿ ਸ਼੍ਰੀ ਅਕਾਲ। ਬਾਏ ਗੁਰਜੀ ਦੀ ਫਤਿਹ ਤੇ ਇੱਥੇ ਗਾਹਿਬ ਗਾਹਿ ਜਦੋਂ ਹਜ਼ੂਰ ਹੁਕਮ ਕਰਦੇ ਨੇ ਆਈ ਦਾ ਪਰਿਵਾਰ ਨਾਲ ਵੀ ਤੇ ਅੱਜ ਕਿਉਂਕਿ ਸਾਡੀ ਫਿਲਮ ਦੀ ਅਸੀਂ ਜਦੋਂ ਪ੍ਰੋਮੋਸ਼ਨ ਸ਼ੁਰੂ ਕੀਤੀ ਸੀ ਉਹ ਚਾਰ ਬੰਗਲਾ ਸਾਹਿਬ ਬੰਬੇ ਤੋਂ ਸ਼ੁਰੂ ਹੋਈ ਸੀ ਤੇ ਪ੍ਰੋਮੋਸ਼ਨ ਦੀ ਸਮਾਪਤੀ ਹੋ ਗਈ ਹੈ ਅਸੀਂ ਹੁਣ ਅੱਜ ਫਾਈਨਲੀ ਗੁਰੂ ਗਬਿੰਦ ਸਿੰਘ ਸਾਹਿਬ ਦੀ ਵਰਸੋਈ ਇਸ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਏ ਆਂ ਨੇਕ ਨiyet ਦੇ ਨਾਲ ਮਿਹਨਤ ਦੇ ਨਾਲ ਇੱਕ ਪ੍ਰੋਡਕਟ ਤਿਆਰ ਕੀਤਾ ਜਿਹੜਾ ਐਂਟਰਟੇਨਮੈਂਟ ਤੋਂ ਅਲੱਗ ਹੋ ਕੇ ਲੋਕਾਂ ਨੂੰ ਸਾਡੇ ਬੱਚਿਆਂ ਨੂੰ ਆਉਣ ਵਾਲੀਆਂ ਨਸਲਾਂ ਨੂੰ ਸ਼ਾਇਦ ਕੋਈ ਚੰਗਾ ਸੁਨੇਹਾ ਦੇਣ 'ਚ ਅਸੀਂ ਕਾਮਯਾਬ ਹੋ ਸਕੀਏ ਗੁਰੂ ਸਾਹਿਬ ਨੇ ਜਿੰਨੀ ਸੋਚੀ ਬਖਸ਼ੀ ਕੋਸ਼ਿਸ਼ ਕੀਤੀ ਹੈ ਸੋ ਮਨ ਸੀਗਾ ਕਿ ਗੁਰੂ ਸਾਹਿਬਾਨ ਦਾ ਧੰਨਵਾਦ ਕੀਤਾ ਜਾਏ ਇਸ ertid ਤੇ ਆ ਕੇ ਜੀ ਇਸ ਸੀਕੁਇਲ ਜਿਹਦੇ ਵਿੱਚ ਮੈਂ ਚਾਹਾਂਗਾ ਕਿਉਂਕਿ ਇਸ ਫਿਲਮ ਦੇ ਵਿੱਚ ਮੈਂ ਜੋ ਦੱਸਣਾ ਹੈ ਉਹ ਤਾਂ ਦੱਸ ਹੀ ਸਕਦਾ ਮੈਂ ਬਤੌਰ ਐਕਟਰ ਪਰ ਇਸ ਫਿਲਮ ਨੂੰ ਜਿੰਨੇ ਕਨਸੀਵ ਕੀਤਾ ਜਿਹਦਾ ਦਿਮਾਗ ਦਾ ਥੌਟ ਹੈ ਫਿਰ ਜਿੰਨੇ ਲਿਖਿਆ ਜਿੰਨੇ ਡਾਇਰੈਕਟ ਕੀਤਾ ਮਿਊਜ਼ਿਕ ਤਿਆਰ ਕੀਤਾ ਪ੍ਰੋਡਿਊਸ ਕੀਤਾ ਔਰ ਫਾਈਨਲੀ ਉਹਦੇ ਵਿੱਚ ਐਕਟ ਵੀ ਕੀਤਾ ਮੈਂ ਚਾਹਾਂਗਾ ਕਿ ਇਹਦੇ ਲਈ ਸਭ ਤੋਂ ਜ਼ਿਆਦਾ ਮਾਹਕੂਲ ਜਵਾਬ ਗਿੱਪੀ ਗਰੇਵਾਲ ਹੁਣੀ ਦੇ ਸਕਦੇ ਨੇ ਜੀ ਬਹੁਤ ਵਧੀਆ ਜੀ ਕਿਉਂਕਿ ਮੈਂ ਤੁਹਾਨੂੰ ਪਾਜੀ ਨਾਲ ਗੱਲ ਕਰ ਰਿਹਾ ਸੀ ਮੈਂ ਕਿਹਾ ਭਾਜੀ ਵੀ ਮੈਂ ਸਭ ਤੋਂ ਪਹਿਲਾਂ ਜਦੋਂ ਫਕਤ ਗਿਆ ਸੀ ਤਾਂ ਮੈਂ ਇੱਥੇ ਆਇਆ ਸੀ ਜਿਆ ਛੋਟੇ ਹੁੰਦੇ ਤੇ ਮੈਨੂੰ ਅੱਜ ਵੀ ਆਦਾ ਮੈਂ ਕਿਹਾ ਜੀ ਮੈਂ ਟਰਾਲੀ ਤੇ ਆ ਸੀ ਮੇਰਾ ਦੰਦ ਟੁੱਟ ਗਿਆ ਹੀਗਾ ਡਾਲੇ ਤੇ ਰੱਖ ਲਿਆ ਸੀਗਾ ਪਿੱਛੇ ਬੈਠੇ ਨੇ ਹਨਾ ਤੇ ਮੈਂ ਕਿਹਾ ਜੀ ਮੈਂ ਉਦੋਂ ਵੀ ਕੱਲ ਪਰਸੇ ਆਪਾਂ ਗੱਲ ਕਰਾਈ ਸੀਗੇ ਹਾਂ ਜੀ ਤੇ ਉਸ ਤੋਂ ਬਾਅਦ ਮੈਂ ਕਿਹਾ ਭਾਜੀ ਸਾਰੇ ਮੈਂ ਪੰਜੇ ਤਖਤ ਕੰਪਲੀਟ ਕੀਤੇ ਮੈਂ ਕਿਹਾ ਜੀ ਅੱਜ ਵਾਪਸ ਆਏ ਆ ਇੱਥੇ ਤੇ ਮੈਂ ਇਹਨਾਂ ਨੂੰ ਕਹੀ ਜਾਂਦਾ ਮੈਂ ਕਿਹਾ ਮੈਨੂੰ ਇੱਥੇ ਦੀਆਂ ਮੈਮਰੀਜ਼ ਘੱਟ ਨਹੀਂ ਕਿਉਂਕਿ ਮੈਂ ਬਹੁਤ ਛੋਟਾ ਹੁੰਦਾ ਆਉਂਦਾ ਰਿਹਾ ਉਹਦੋਂ ਮੈਂ ਰੈਗੂਲਰ ਆਉਂਦਾ ਸੀਗਾ ਪਿੰਡੋਂ ਅਸੀਂ ਟਰਾਲੀ ਤੇ ਆਉਂਦੇ ਸੀਗੇ ਤੇ ਹੁਣ ਬਹੁਤ ਟਾਈਮ ਹੋ ਗਿਆ ਸੀ ਮੈਂ ਕਿਹਾ ਜੀ ਇਹ ਮੇਰੇ ਬੱਚੇ ਤਾਂ ਆ ਕੇ ਗਏ ਨੇ ਤੇ ਬਹੁਤ ਵਧੀਆ ਲੱਗਦਾ ਜੀ ਇਸ ਤੋਂ ਮੈਨੂੰ ਲੱਗਦਾ ਕਿ ਜਿਹੜਾ ਆ ਗਏ ਇੱਥੇ ਨਜ਼ਾਰਾ ਇਹਨੂੰ ਅੱਜ ਸ਼ਾਸਤਰ ਦੇਖੇ ਤੇ ਗੱਲਾਂ ਹੀ ਹੋਰ ਹੋ ਜਾਂਦੀਆਂ ਪਤਾ ਲੱਗਦਾ ਆਪਾਂ ਕੌਣ ਆਏ ਗਰੀਬਾਂ ਦੇਖੋ ਭਾਜੀ ਇਹ ਕੈਰੈਕਟਰ ਚੋਂ ਲਿਖ ਲੇ ਤਾਂ ਮੈਨੂੰ ਇੰਦਾ ਲੱਗਦਾ ਕਿ ਆਰਟਿਸਟ ਦੀ ਇੱਕ ਜੌਬ ਹੈ ਅ ਜਦੋਂ ਪਹਿਲੀ ਵਾਰੀ ਪਹਿਲੀ 2016 ਦੇ ਵਿੱਚ ਅਰਦਾਸ ਬਣਾਈ ਸੀ ਉਦੋਂ ਸਾਡੇ ਲਈ ਬਹੁਤ ਟਫ ਸੀਗਾ ਜਦੋਂ ਮੈਂ ਸਬਜੈਕਟ ਸੋਚਿਆ ਕਿ ਲਿਖਣਾ ਵਾ ਐਂਦਾ ਕਰਨਾ ਇਵਨ ਘੁੱਗੀ ਭਾਜੀ ਨੂੰ ਵੀ ਮੈਂ ਕਿਹਾ ਮੈਂ ਕਿਹਾ ਜੀ ਤੁਸੀਂ ਮਾਸਟਰ ਗੁਰਮukh ਸਿੰਘ ਦਾ ਰੋਲ ਪਲੇ ਕਰੋਗੇ ਤਾਂ ਇਹਨਾਂ ਨੂੰ ਵੀ ਬੜਾ ਡਾਊਟ ਸੀਗਾ ਕਿਨੇ ਆ ਲੋਕ ਕਿਦਾਂ ਐਕਸੈਪਟ ਕਰਨਗੇ ਮੈਂ ਕਿਹਾ ਭਾਜੀ ਤੁਸੀਂ ਐਕਟਰ ਹੋ ਤੁਸੀਂ ਇੱਕ ਚੀਜ਼ ਨੂੰ ਪਰਫਾਰਮ ਕਰ ਰਹੇ ਹੋ ਤੁਸੀਂ ਕੁਝ ਵੀ ਕਰ ਸਕਦੇ ਹੋ ਕਿਉਂਕਿ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਇਹਨਾਂ ਦਾ ਬਹੁਤ ਖਾਸ ਦੋਸਤ ਆ ਇਹਨਾਂ ਦੇ ਨਾਲ ਰਹਿਣਾ ਛੋਟਾ ਭਰਾ ਮੈਂ ਇਹਨਾਂ ਦਾ ਤੇ ਮੈਂ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ ਤੇ ਕਿਉਂਕਿ ਐਕਚੁਅਲੀ ਜੋ ਕੈਰੀਅਨ ਜੱਟਾ ਜਿਸ ਗੁਰਪ੍ਰੀਤ ਕੋ ਗੀਜ ਨੂੰ ਦੇਖਦੇ ਹੋ ਐਕਚੁਅਲੀ ਉਹ ਹੈ ਨਹੀਂ ਉਹ ਇਹ ਬਹੁਤ ਜ਼ਿਆਦਾ ক্লোਜ਼ ਜੀ ਇਹਨਾਂ ਦਾ ਇਹਨਾਂ ਦੀ ਆਪਣੀ ਜ਼ਿੰਦਗੀ ਦੇਖੋ ਤਾਂ ਇਹ ਗੁਰਮukh Singh ਦੇ ਜ਼ਿਆਦਾ ক্লোਜ਼ ਨੇ ਤੇ ਮਤਲਬ ਕਿਹੜੇ ਪਾਸੇ ਨੇੜੇ ਨੇ ਜੇ ਮੈਂ ਕਹਾ ਹਨ ਤਾਂ ਇਧਰੋਂ ਪਾਸੇ ਜ਼ਿਆਦਾ ਨੇੜੇ ਨੇ ਬਟ ਇਹ ਐਕਟਰ ਵਧੀਆ ਨੇ ਤਾਂ ਇਹ ਕੈਰੀਅਨ ਜੱਟਾ ਵਾਲਾ ਖਨੀ ਵੀ ਬਹੁਤ ਵਧੀਆ ਪਲੇ ਕਰਦੇ ਨੇ ਹਨ ਤੇ ਉਦੋਂ ਸਾਡੇ ਲਈ ਹਲੇ ਟਫ ਚੀਜ਼ ਸੀਗੀ ਬਟ ਉਸ ਤੋਂ ਬਾਅਦ ਜਦੋਂ ਉਹ ਫਿਲਮ ਬਣਾਈ ਕਈ ਵਾਰੀ ਚੀਜ਼ਾਂ ਨਾ ਹੋਣ ਤੋਂ ਬਾਅਦ ਤੁਹਾਨੂੰ ਰਿਅਲਾਈਜ਼ ਹੁੰਦੀਆਂ ਨੇ ਉਹ ਫਿਲਮ ਬਣਨ ਤੋਂ ਬਾਅਦ ਅਸੀਂ ਰਿਅਲਾਈਜ਼ ਕੀਤੀ ਇਹ ਚੀਜ਼ ਕਿ ਯਾਰ ਇਹ ਐਕਚੁਅਲੀ ਨਾ ਸਾਡੀ ਜ਼ਿੰਮੇਵਾਰੀ ਸੀ ਇਹ ਸਾਨੂੰ ਪਹਿਲਾਂ ਕਰਨੀ ਚਾਹੀਦੀ ਸੀ ਅਸੀਂ ਲੇਟ ਹੋਏ ਆ ਇਹ ਚ ਪਰ ਮੈਨੂੰ ਇਹ ਲੱਗਿਆ ਕਿ ਯਾਰ ਜੇ ਹੁਣ ਲੇਟ ਹੋਇਆ ਤਾਂ ਹੁਣ ਆਪਾਂ ਹਰ ਕੁਝ ਨਾ ਕੁਝ ਇਦਾਂ ਦਾ ਬਣਾਉਂਦੇ ਰਹੀਏ ਫਿਰ ਉਸ ਤੋਂ ਬਾਅਦ ਅਸੀਂ ਦੂਜਾ ਭਾਗ ਵੀ ਬਣਾਇਆ ਫਿਰ ਮਾਂ ਫਿਲਮ ਵੀ ਬਣਾਈ ਤੇ ਵਿੱਚ ਹੋਰ ਕਾਫੀ ਚੀਜ਼ਾਂ ਬਣਾਈਆਂ ਇੱਕ ਨਸ਼ਿਆਂ ਤੇ ਫਿਲਮ ਬਣਾਈ ਸੀ ਪੋਸਟ ਦੀ ਇਦਾਂ ਦੀਆਂ ਚੀਜ਼ਾਂ ਮੈਂ ਕੋਸ਼ਿਸ਼ ਕਰਦਾ ਕਿ ਕੁਝ ਨਾ ਕੁਝ ਬਣਦੀਆਂ ਰਹਿਣ ਤੇ ਹੁਣ ਉਸੇ ਤਰੀਕੇ ਨਾਲ ਇਹ ਤੀਸਰਾ ਭਾਗ ਅਰਦਾਸ ਸਰਬੱਤੇ ਭਲੇ ਦੀ ਤੁਹਾਡੇ ਸਭ ਤੋਂ ਵਧੀਆ ਤਾਂ ਇਹ ਹੀ ਸੀਗਾ ਜੀ ਕਿ ਤਕਸ਼ਰੀ ਹਜੂਰ ਸਾਹਿਬ ਜਾਣਾ ਸੀਗਾ ਸੋ ਸਾਰੀ ਟੀਮ ਉਸ ਲਈ ਬਹੁਤ ਐਕਸਾਈਟਡ ਸੀ ਔਰ ਕਈ ਦਿਨਾਂ ਸੀ ਉੱਥੇ ਰਹੇ ਆ ਤੇ ਡੇ ਨਾਈਟ ਉੱਥੇ ਹੁੰਦੇ ਸੀਗੇ ਤੇ ਬਹੁਤ ਵਧੀਆ ਲੱਗਦਾ ਸੀ ਔਰ ਜਦੋਂ ਫਿਲਮ ਲਿਖੀ ਸੀ ਤਾਂ ਉਦੋਂ ਬੜਾ ਮਨ ਚ ਡਰ ਸੀਗਾ ਕਿ ਯਾਰ ਉੱਥੇ ਪ੍ਰੋਪਰ ਐਵੇਂ ਸ਼ੂਟ ਕਰਨਾ ਵਾ ਅੰਦਰ ਜਾ ਕੇ ਸਾਰੀਆਂ ਚੀਜ਼ਾਂ ਐਗਜ਼ੀਕਿਊਟ ਕਰ ਹੋਣਗੀਆਂ ਤੇ ਕੁਝ ਗਲਤ ਨਾ ਹੋ ਜਵੇ ਸੋ ਵਾਇਗਰੂ ਦੀ ਐਸੀ ਕਿਰਪਾ ਰਹੀ ਉੱਥੇ ਪ੍ਰਬੰਧਕ ਕਮੇਟੀ ਨੇ ਵੀ ਬਹੁਤ ਸਾਥ ਦਿੱਤਾ ਔਰ ਫਿਲਮ ਬਣਨ ਤੋਂ ਬਾਅਦ ਜਦੋਂ ਉਹਨਾਂ ਨੇ ਦੇਖੀ ਤੇ ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਔਰ ਸਭ ਤੋਂ ਮਲਾਦਾ ਕਿ ਸਾਡੀ ਜ਼ਿੰਦਗੀ ਦੀ ਖੂਬਸੂਰਤ ਮੂਮੈਂਟ ਹੋ ਗਈ ਸੀ ਕਿੰਨੇ ਦਿਨ ਅਸੀਂ ਉੱਥੇ ਸਪੈਂਡ ਕੀਤੇ ਕੈਰੀ ਹੋਣ ਜਟਾ ਆ ਇਹ ਸੀਕੁਲ ਦੇਖੋ ਹੈ ਤਾਂ ਜਿਵੇਂ ਪਹਿਲਾ ਪਾਗ ਆਇਆ ਸੀ ਤੇ ਦੂਸਰਾ ਆਇਆ ਸੀ ਉਹਨਾਂ ਦਾ ਆਪਸ ਦੇ ਵਿੱਚ ਤਾਂ ਕੋਈ ਹੈ ਨਹੀਂ ਸੀਗਾ ਕੋਈ ਕਹਾਣੀ ਦਾ ਕਿਉਂਕਿ ਉਹ ਅਲੱਗ ਕਹਾਣੀ ਸੀ ਉਹ ਅਲੱਗ ਕਹਾਣੀ ਸੀ ਉਹ ਵੀ ਇੱਕ ਅਲੱਗ ਕਹਾਣੀ ਆ ਬਟ ਜੇ ਦੇਖਿਆ ਜਾਵੇ ਦੋਨੇ ਕਹਾਣੀਆਂ ਦਾ ਇੱਡਾ ਪਰਪਸ ਸੀਗਾ ਉਹ ਇਹੀ ਸੀਗਾ ਕਿ ਤੁਹਾਨੂੰ ਮੋਟੀਵੇਟ ਕੀਤਾ ਜਾਵੇ ਜ਼ਿੰਦਗੀ ਖੂਬਸੂਰਤ ਤਰੀਕੇ ਨਾਲ ਕਿਵੇਂ ਜੀਓ ਸਕਦੇ ਆਪਾਂ ਸੋ ਇਹ ਵੀ ਉਸੇ ਤਰ੍ਹਾਂ ਦੀ ਕਹਾਣੀ ਆ ਸੋ ਇੱਕ ਯਾਤਰਾ ਵਾ ਪੰਜਾਬ ਤੋਂ ਲੈ ਕੇ ਤਕਸ਼ਿਰੀ ਹਜੂਰ ਸਾਹਿਬ ਤੱਕ ਦੀ ਤੇ ਜਿਹੜਾ ਯਾਤਰਾ ਦੇ ਵਿੱਚ ਕਈ ਮੁਸਾਫਰ ਨੇ ਉਹਨਾਂ ਦੀਆਂ ਅਲੱਗ-ਅਲੱਗ ਕਹਾਣੀਆਂ ਨੇ ਅਲੱਗ-ਅਲੱਗ ਤਰੀਕੇ ਨਾਲ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਮੀਦ ਆ ਕਿ ਜਿਹੜੇ ਲੋਕ ਫਿਲਮ ਦੇਖ ਕੇ ਬਾਹਰ ਆਉਣਗੇ ਉਹਨੂੰ ਲੱਗਦਾ ਕਿ ਜਿਹੜਾ ਅੱਜ ਦੀ ਰੇਟ ਦੇ ਵਿੱਚ ਸਾਰਿਆਂ ਦਾ ਦਿਮਾਗ ਬਹੁਤ ਤੇਜ਼ੀ ਨਾਲ ਭੱਜਣ ਲੱਗਿਆ ਹੁੰਦਾ ਥੋੜਾ ਰਿਲੈਕਸ ਹੋਊਗਾ ਥੋੜੀ ਪੇਸ਼ੈਂਸ ਮਿਲੂਗੀ ਔਰ ਸ਼ਾਇਦ ਕਿੰਨੀ ਖੂਬਸੂਰਤ ਜ਼ਿੰਦਗੀ ਸਾਨੂੰ ਪ੍ਰਮਾਤਮਾ ਨੇ ਦਿੱਤੀ ਆ ਕਿਆ ਦੋਨੋਂ ਵਧੀਆ ਤਰੀਕੇ ਨਾਲ ਜੋੜਨ ਦਾ ਕੋਈ ਵਧੀਆ ਢੰਗ ਮਿਲੇ ਇੰਨੀ ਹੀ ਕੋਸ਼ਿਸ਼ ਆ ਸਾਡੀ 3 ਮਿੰਟ ਖਾਸ ਲਈ ਥੋੜੇ ਉਤੇ ਦੇਖੋ ਟਾਈਡੋ ਕੋਈ ਵੀ ਚੀਜ਼ ਜਦੋਂ ਅਸੀਂ ਬਣਾਉਨੇ ਆ ਅਸੀਂ ਕੋਈ ਵੀ ਚੀਜ਼ ਬਣਾਉਨੇ ਆ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਬੰਦਾ ਹਰਟ ਨਾ ਹੋਵੇ ਕੋਈ ਵੀ ਚੀਜ਼ ਐਦਾਂ ਨਾ ਹੋਵੇ ਕਿਉਂਕਿ ਫਿਲਮ ਜਦੋਂ ਬਣਦੀ ਆ ਇੱਕ ਬਹੁਤ ਵੱਡੀ ਟੀਮ ਹੁੰਦੀ ਆ ਬڑے ਡਿਸੀਜਨ ਲਈ ਜਾਂਦੇ ਨੇ ਮੌਕੇ ਦੇ ਉਤੇ ਸੋ ਕਈ ਵਾਰੀ ਜਦੋਂ ਸਾਰੀਆਂ ਚੀਜ਼ਾਂ ਲਈਆਂ ਹੁੰਦੀਆਂ ਆਪਾਂ ਉਰੇ ਬੈਠ ਕੇ ਕਿਸੇ ਨੂੰ ਇਹ ਕਹੀਏ ਕਿ ਨਹੀਂ ਨਹੀਂ ਜੀ ਉਹ ਫਲਾਣੇ ਦਾ ਫਾਲਟ ਸੀ ਨੇ ਜੇ ਕੋ ਗਲਤ ਚੀਜ਼ ਵੀ ਹੁੰਦੀ ਉਹ ਵੀ ਸਾਡੇ ਫਾਲਟ ਸੀਗਾ ਤੇ ਅਸੀਂ ਹੀ ਉਹਨੂੰ ਠੀਕ ਕਰਨਾ ਵਾ ਸੋ ਹੁਣ ਅਸੀਂ ਕੋਸ਼ਿਸ਼ ਹਮੇਸ਼ਾ ਇਹ ਕਰਦੇ ਆ ਜਿਵੇਂ ਹੁਣ ਖਾਸ ਕਰਕੇ ਕੋਈ ਵੀ ਫਿਲਮ ਬਣਾਉਣੀ ਹੈ ਕਿ ਯਾਰ ਰਿਲੀਜ਼ ਤੋਂ ਪਹਿਲਾਂ ਆਪਾਂ ਕਾਫੀ ਬੰਦੇ ਬੈਠ ਕੇ ਦੇਖੀਏ ਅਸੀਂ ਕਿ ਕੋਈ ਚੀਜ਼ ਬਾਹਰ ਇਦਾਂ ਨਾ ਜਾਵੇ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਫਲੋ ਦੇ ਵਿੱਚ ਚੀਜ਼ਾਂ ਹੋਈਆਂ ਕਈ ਵਾਰ ਉਹ ਠੀਕ ਲੱਗਦੀਆਂ ਹੁੰਦੀਆਂ ਨੇ ਕਿਉਂਕਿ ਅਸੀਂ ਇਹ ਤਾਂ ਚਲੋ ਹਿੱਟ ਫਿਲਮ ਦੀ ਗੱਲ ਕਰ ਲਈ ਆਪਾਂ ਕੈਰੀਆ ਹੁੰਦੀ ਆ ਸੁਪਰ ਹਿੱਟ ਫਿਲਮ ਅੱਜ ਦੀ ਜਿਹੜੇ ਲੋਕਾਂ ਨੇ ਐਕਸੈਪਟ ਵੀ ਕੀਤੀ ਆ ਔਰ ਸਭ ਤੋਂ ਵੱਡੀ ਕ੍ਰਾਸ ਹੋਈ ਕਈ ਫਿਲਮਾਂ ਜੇ ਕੋਈ ਫਿਲਮ ਫਲॉप ਹੋ ਜਾਂਦੀ ਹੈ ਅਸੀਂ ਉਹਦੇ ਤੇ ਵੀ ਬਹੁਤ ਮਿਹਨਤ ਕਰਦੇ ਆ ਜੀ ਅਸੀਂ ਥੋੜੀ ਚਾਹੁੰਦੇ ਆ ਕਿ ਫਿਲਮ ਕੋਈ ਫਲॉप ਹੋ ਜਾਵੇ ਸਾਡਾ ਤਾਂ ਪੂਰਾ ਜੋਰ ਲੱਗਿਆ ਹੁੰਦਾ ਵਾ ਸੋ ਉਵੇਂ ਹੀ ਅਸੀਂ ਮੈਨੂੰ ਲੱਗਦਾ ਕਿ ਹੁਣ ਜਦੋਂ ਇਹ ਫਿਲਮ ਬਣਾਈ ਆ ਅਰਦਾਸ ਸਰਬੱਤ ਦੇ ਭਲੇ ਦੀ ਸਾਡਾ ਤਾਂ ਬਹੁਤ ਜੋਰ ਲੱਗਿਆ ਜੀ ਔਰ ਅਸੀਂ ਇਹੇ ਕਰਕੇ ਆ ਮੈਂ ਦੱਸ ਨਹੀਂ ਸਕਦਾ ਕਿ ਅਸੀਂ ਇੰਨੇ ਲੋਕਾਂ ਨੂੰ ਇਹ ਫਿਲਮ ਦਿਖਾਈ ਤੇ ਵੀ ਕੋਈ ਚੀਜ਼ ਉਨੀ ਕੀ ਨਾ ਹੋ ਜਾਵੇ ਪਲੀਜ਼ ਦੇਖੋ ਇਹ ਸਾਰੀਆਂ ਚੀਜ਼ਾਂ ਸੋ ਹੁਣ ਜਿਹੜੀ ਫਿਲਮ ਤੁਸੀਂ ਦੇਖੋਗੇ 13 ਸਪਟੈਂਬਰ ਨੂੰ ਮਤਲਬ ਉਹ ਉਹ ਸਾਡੇ ਲਈਓ ਬਹੁਤ ਸੰਸਥਾਵਾਂ ਵਾਲਿਓ ਬਹੁਤ ਗੁਣੀ ਲੋਕਾਂ ਵਾਲਿਓ ਪਾਸ ਕੀਤੀ ਹੋਈ ਬਹੁਤ ਪ੍ਰਬੰਧਕ ਕਮੇਟੀਆਂ ਲਈਓ ਪਾਸ ਕੀਤੀ ਹੋਈ ਫਿਲਮ ਆਜੀ ਵਿੱਚ ਕਲਾ ਕਲਾ ਡਾਇਲੋਗ ਵੀ ਪ੍ਰਨੰਸੀਏਸ਼ਨ ਤੋਂ ਲੈ ਕੇ ਹਰ ਚੀਜ਼ ਅਸੀਂ ਚੈੱਕ ਕਰਾ ਕੇ ਹੀ ਚੀਜ਼ ਭਾਈਆ ਵੀ ਕੋਈ ਵੀ ਇਦਾਂ ਦੀ ਚੀਜ਼ ਨਾ ਹੋਵੇ ਕਿਉਂਕਿ ਅਰਦਾਸ ਫਿਲਮ ਨਾਲ ਬਹੁਤ ਲੋਕਾਂ ਦੀ ਬਹੁਤ ਲੋਕਾਂ ਦੇ ਇਮੋਸ਼ਨਸ ਜੁੜੇ ਹੁੰਦੇ ਨੇ ਜਜ਼ਬਾਤ ਜੁੜੇ ਹੋਏ ਨੇ ਸੋ ਇਹ ਕੱਲੀ ਫਿਲਮ ਨਹੀਂ ਹੈਗੀ ਇਹ ਲੋਕਾਂ ਦਾ ਇੱਕ ਜਜ਼ਬਾਤ ਆ ਸੋ ਅਸੀਂ ਵੀ ਉਸੇ ਮਾਹੌਲ ਦੇ ਨਾਲ ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਅੱਜ ਨਾਫਰ ਸਾਹਿਬ ਆਏ ਸੀ